ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਇਆ Punjab news24 TV channel ਤੇ ਮੌਜੂਦ ਆ ਇਸ ਵੇਲੇ ਲਾਡੋਵਾਲ ਟੋਲ ਪਲਾਜ਼ਾ ਤੋਂ ਪਹਿਲਾਂ ਜਿਹੜਾ ਬਾਈਪਾਸ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਉਹ ਜੰਗਲ ਹੈ ਜਿੱਥੇ ਔਰਤਾਂ ਜਿਹੜੀਆਂ ਬਣਾਉਂਦੀਆਂ ਨੇ, ਜਿਸਮ ਦਾ ਕੰਮ ਕਰਦੀਆਂ ਨੇ, ਝਾੜੀਆਂ ਤੇ ਲਿਜਾ ਕੇ ਲੋਕਾਂ ਨੂੰ ਲੁੱਟਦੀਆਂ ਨੇ।
ਕਹਿੰਦੇ ਇੱਕ ਕੁੜੀ ਪ੍ਰੀਤੀ ਨਾਮ ਆ, ਡਰਾਈਵਰ ਦੇ ਪੈਸੇ ਲੈ ਕੇ ਭੱਜ ਗਈਆਂ ਸੀਗੀਆਂ ਟੂਲ ਤੋਂ।
ਕੀ ਕਰਨ ਆਉਂਦੀ ਹੈ?
ਤੇ ਇੱਥੇ ਮੈਂ ਕੁਦਰਤੀ, ਆ ਦੇਖੋ ਮੇਰੀ ਕਿੱਥੇ ਆ, ਆਹ ਦੇਖੋ ਭੂਆ, ਅਸੀਂ ਚੱਲੀ, ਤੁਸੀਂ ਵੀ ਆਓ ਨਾ, ਤੁਸੀਂ ਵੀ ਆਓ ਨਾ, ਉੱਤੇ ਮਾਰੇਂਗੀ। ਮੈਂ ਸੱਚਾਈ ਪਕਣੀ ਆ, ਤੁਸੀਂ ਕੋਈ ਝੂਠ ਬੋਲੂਗੀਆਂ।
ਸੀ ਸਿੱਧਾ ਧੰਦਾ ਕਰਨ ਆਈ ਆ ਮੈਂ ਇੱਥੇ। ਮੈਂ ਜਾਂਦੀ ਨੀ, ਮੈਂ ਆਪਣੇ ਬੰਦੇ ਨਾਲ ਸੀ, ਮੈਂ ਆਪਣੇ ਬੰਦੇ ਨਾਲ, ਮੈਂ ਕਰਦੀ, ਮੈਂ ਹੋਟਲਾਂ 'ਚ ਕਰਦੀ ਆ, ਹੋਟਲਾਂ 'ਚ ਕਰਦੀ ਆ। ਮੇਰਾ ਬੰਦਾ, ਤੈਨੂੰ ਪਤਾ ਮੇਰਾ ਬੰਦਾ ਕਿਹੜਾ ਆ?
ਕਿੰਨੇ ਕਿੰਨੇ ਪੈਸੇ ਲੈਂਦੀ ਹੈ?
ਮੇਰਾ ਬੰਦਾ, ਇੱਕ 100 ਰੁਪਈਆ, 50 ਰੁਪਈਆ, 150 ਰੁਪਈਆ।
ਕਿੰਨੇ ਪੈਸੇ ਲੈਂਦੀ ਹੈ? ਕਿੰਨੇ ਪੈਸੇ? ਇਹਨਾਂ ਨੂੰ ਬੁਲਾਉਂਦੀਆਂ?
ਇਹ ਤੇ ਆ ਮਿਲਦੇ ਆ, ਬੰਦੇ ਆਉਂਦੇ ਆ, ਭਈਏ ਆਉਂਦੇ ਆ, ਐਤਵਾਰ ਇੱਥੇ ਕਰਦੇ ਧੰਦਾ ਕਰਦੇ ਆ ਜੀ ਇਹ ਬਸ।
ਜਿੱਥੇ ਪੁਲਿਸ ਵਾਲੇ ਨਾਕਾ ਲਾ ਕੇ ਖੜੇ ਸੀ, ਕੈਮਰੇ
ਉਹਨਾਂ ਨੂੰ ਕੋਈ ਇਹਨਾਂ ਤੱਕ ਨਹੀਂ ਹੈਗਾ ਜੀ। ਹਾਂ।
ਤਾਂ ਕੱਲ ਮੈਨੂੰ ਸਿੱਟ ਕੇ ਪੈਸੇ ਖੋਹ ਲਏ ਇਹਨਾਂ ਨੇ ਮੇਰੇ ਤੋਂ, ਠੀਕ ਆ, 4500 ਰੁਪਈਆ। ਆ ਕੱਲ ਦੇ ਨੀਲ ਨਿਸ਼ਾਨ ਆ ਮੇਰੇ।
ਕੰਮ ਕਰਦੇ ਇੱਥੇ?
ਹਾਂ, ਹਾਂਜੀ।
ਇੱਥੇ ਗਲਤ ਕੰਮ ਕਰਦੇ?
ਗਲਤ ਕੰਮ ਇਹ ਲੈ ਕੇ ਇਹਨੇ ਦਿਖਾ ਲਿਆ ਵਾ, ਇਹ ਅੱਡਾ ਇਹ ਲੈ ਕੇ ਆਈ ਸੀ ਮੈਨੂੰ।
ਤੂੰ ਵੀ ਇੱਥੇ ਗਲਤ ਕੰਮ?
ਇਹ ਲੈ ਕੇ ਉਹ ਅੱਜ ਨੇ ਉੱਦਾਂ ਨਹੀਂ ਮੈਂ ਆਉਂਦੀ ਹੈਗੀ। ਇਹ ਲੈ ਕੇ ਕਹਿੰਦੀ ਮੇਰੇ ਨਾਲ ਰਹਿ, ਨਾਲੇ ਨਾਲੇ ਮੈਨੂੰ ਕਮਿਸ਼ਨ ਦੇ।
ਬਾਈ, ਕੀ ਕਹਿਣਾ ਚਾਹੋਗੇ?
ਮੈਂ ਦਰਅਸਲ ਇੱਧਰੋਂ ਆ ਰਿਹਾ ਸੀਗਾ ਫਗਵਾੜੇ ਤੋਂ ਤੇ ਮੈਂ ਜਸਟ ਜਦੋਂ ਦੇਖਿਆ ਵੀ ਇੱਥੇ ਇਹ ਦੋਨੇ ਲੇਡੀਜ਼ ਲੜ ਰਹੀਆਂ ਸੀਗੀਆਂ ਔਰ ਮੈਂ ਸਿਰਫ ਇਹਨਾਂ ਨੂੰ ਸਿਰਫ ਇਹੀ ਕਿਹਾ ਵੀ ਤੁਸੀਂ ਲੜੋ ਨਾ, ਜਿਹੜੀ ਵੀ ਗੱਲ ਹੈਗੀ ਤੁਸੀਂ ਗੱਲ ਕਰ ਸਕਦੇ ਆ ਫੜ ਕੇ। ਇਹਨਾਂ ਦੇ ਨਾਲ ਇੱਕ ਬਜ਼ੁਰਗ ਸੀਗੇ, ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆ ਲੇਡੀਜ਼ ਨੂੰ ਤੁਸੀਂ ਹੱਥ ਪਾਓ, ਵੀ ਅਸੀਂ ਹੱਥ ਨਹੀਂ ਛੁਡਾ ਸਕਦੇ, ਤੁਸੀਂ ਛੁਡਾਓ। ਬਟ ਹੁਣ ਮੈਂ ਦੇਖਦਾ ਉਹ ਜਿਹੜੇ ਬਜ਼ੁਰਗ ਲੇਡੀਜ਼ ਉਹਦੇ ਹੈ ਨਹੀਂ ਤੇ ਬਸ ਇਹੀ ਤੋਂ ਮੈਂ ਦੇਖਿਆ ਇੱਕ ਦੂਜੇ ਨਾਲ ਲੜ ਰਹੇ ਸੀ। ਅਸੀਂ ਇੱਕ ਇਨਸਾਨੀਅਤ ਤੌਰ ਤੇ ਜਿਹੜਾ ਕਿ ਕਿਤੇ ਆਪਾਂ ਕਿਤੇ ਕਿਸੇ ਦੇ ਸੱਟ ਚੋਟ ਨਾ ਲੱਗੇ, ਚਲੋ ਸਾਡੀਆਂ ਧੀਆਂ ਭੈਣਾਂ ਵਰਗੇ ਹੀ ਆ ਸਾਰੇ, ਤਾਂ ਇਹਨਾਂ ਨੂੰ ਛੁਡਾਉਣ ਦੀ ਮੈਂ ਅਸੀਂ ਕੋਸ਼ਿਸ਼ ਕੀਤੀ ਪਰ ਅਸੀਂ ਹੱਥ ਨਹੀਂ ਲਾਇਆ, ਸਿਰਫ ਲੇਡੀਜ਼ ਹੋਣ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਛੁਡਾਓ। ਬਾਕੀ ਵੈਸੇ ਦੇਖੋ ਜੀ, ਅਸੀਂ ਇੱਦਾਂ ਦਾ ਵੈਸੇ ਸਾਨੂੰ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਜੇ ਹਿਸਾਬ ਨਾਲ ਐਲੀਗੇਸ਼ਨ ਉਹ ਲਾ ਰਹੇ, ਜੇ ਹਿਸਾਬ ਨਾਲ ਉਹ ਚਲੇ ਗਏ ਆ, ਕੋਈ ਜੇਕਰ ਉਹ ਸਪਸ਼ਟੀਕਰਨ ਉਹਨਾਂ ਕੋਲ ਹੁੰਦਾ ਤੇ ਅੱਜ ਤੁਹਾਡੇ ਨਾਲ ਖੜ ਕੇ ਜ਼ਰੂਰ ਤੁਹਾਡੇ ਨਾਲ ਗੱਲ ਕਰਦੇ।
ਗਲਤ ਕੰਮ, ਗਲਤ ਕੰਮ।
ਕੱਢਦੇ ਨਹੀਂ, ਉਹ ਭੱਜ ਗਿਆ।
ਬਾਈ ਉਹਨੇ ਖੜੇ ਆ। ਬਾਈ, ਇੱਥੇ ਰਹਿੰਦੇ ਹੋ?
ਨਹੀਂ ਨਹੀਂ, ਮੈਂ ਵੀ ਇਹਨਾਂ ਦੇ ਭਾਜੀ ਹੁਣ ਆਟੋ ਫਟਾਫਟ ਖੜਾ ਕੀਤਾ ਮੈਂ ਕਿਹਾ।
ਕੀ ਕਹਿਣਾ ਚਾਹੋਗੇ ਸਰ, ਆਪਾਂ ਰੋਡ ਤੇ ਲੰਘ
ਭਾਜੀ, ਹੁਣ ਸਾਡੇ ਕੋਲ ਸਵਾਰੀ ਹੁੰਦੀ ਆ, ਅਸੀਂ ਤਾਂ ਰੁਕੀਦਾ ਨਹੀਂ ਆ। ਹਾਂਜੀ, ਹੁਣ ਤਾਂ ਖਾਲੀ ਸੀਗਾ, ਮੈਂ ਉੱਥੇ ਸੀਐਨਜੀ ਪਾ ਕੇ ਆਇਆ, ਇਹ ਲੜਦੇ ਦੇਖੇ ਤਾਂ ਫਟਾਫਟ ਛਡਾਇਆ ਇਹਨੂੰ।
ਸਤਿ ਸ਼੍ਰੀ ਅਕਾਲ ਵੀਰੇ। ਬਾਈ ਜੀ, ਕੀ ਕਹਿਣਾ ਚਾਹੋ? ਦੇਖ ਨਹੀਂ ਲੱਗ ਰਿਹਾ ਇੱਥੇ ਆ ਜਿਹੜੀਆਂ ਨਸ਼ੇ ਵਾਲੀਆਂ ਇੱਥੇ ਗਲਤ ਕੰਮ?
ਬਹੁਤ ਦੁਖੀ ਹੋ ਅਸੀਂ ਨਾ। ਪਿੱਛੇ ਜੇ ਅਗਰ ਚਾਰ ਪੰਜ ਪਿੰਡਾਂ ਦੇ ਪੰਚਾਇਤਾਂ ਤੋਂ ਲਿਖਾ ਕੇ ਵੀ ਅੱਗੇ ਸਲੇਮ ਟਾਬਰੀ ਥਾਣੇ ਦਿੱਤਾ ਸੀ। ਉਦੋਂ ਸਾਡਾ ਲਾਡੋਵਾਲ 'ਚ ਨਹੀਂ ਸੀਗਾ, ਪਰ ਹੁਣ ਇੱਥੋਂ ਨਾ ਇਹਨਾਂ ਦਾ ਇੰਨਾ ਗੰਦ ਪਾਇਆ। ਅੱਜ ਹੁਣ ਤੋਂ ਅੱਧਾ ਘੰਟਾ ਪਹਿਲਾਂ ਇੱਕ ਪਰਲੇ ਪਾਸੇ ਖੜੀ ਉਹ ਕੁੱਟ ਕੇ ਭਜਾਈ ਵੀ ਆ। ਆ ਸਾਹਮਣੇ ਤੁਹਾਡੀ ਜ਼ਮੀਨ ਸ਼ੁਰੂ ਹੁੰਦੀ ਆ ਨਾਖਾਂ ਦਾ ਬਾਗ, ਉੱਥੇ ਲੇਬਰ ਨੂੰ ਕੰਮ ਕਰਨਾ ਵੀ, ਹਸਬੰਡ ਵਾਈਫ ਕੰਮ ਕਰਦੇ, ਉਹ ਕਹਿੰਦੇ ਸਾਨੂੰ ਕੰਮ ਕਰਨ ਦਾ ਵੀ ਦਿੱਕਤ ਔਖੀ ਹੈ, ਲੈ ਕੇ ਕਿਸੇ ਨਾ ਕਿਸੇ ਨੂੰ ਵੜ ਜਾਂਦੇ ਆ। ਇੰਨਾ ਗੰਦ ਪਾਇਆ ਹੋਇਆ। ਇਹਨੂੰ ਇੱਕ ਦਿਨ ਰਾਤ ਨੂੰ, ਇਹਦਾ ਰਾਤ ਨੂੰ ਰੋਂਦੀ ਫਿਰਦੀ ਸੀ ਇੱਥੇ ਟੇਢੀ ਇਹਦੀ, ਮੈਂ ਸ਼ਾਇਦ ਹੁਣ ਕੋਈ ਵੀਡੀਓ ਡਿਲੀਟ ਕਰਤੀ। ਇਹ ਉਦਣ ਵੀ ਕਹਿੰਦੀ ਮੇਰੇ ਚਪੇੜਾਂ ਮਾਰੀਆਂ, ਇਹਨਾਂ ਦਾ ਕੰਮ ਹੀ ਰੋਜ਼ ਦਾ ਇਹ ਹੈ, ਇੱਥੇ ਆਪਸ ਵਿੱਚ ਹੀ ਲੜੀ ਜਾਂਦੀ ਆ।
ਭੋਲੇ ਭੋਲੇ ਭਾਲੇ ਨੂੰ ਪਹਿਲਾਂ ਵਾੜ ਲੈਂਦੀਆਂ ਨੇ, ਬਾਅਦ ਚ ਪੈਸਾ ਖਾਂਦੀਆਂ ਉਹਨਾਂ ਕੋਲ।
ਬੰਦੇ ਵੀ ਆ, ਕੱਲੀਆਂ ਇਹ ਨਹੀਂ ਹੈਗੀਆਂ, ਗਰੁੱਪ ਹੈਗੇ ਆ, ਅੰਦਰ ਵੜ ਜਾਂਦੇ ਆ, ਮੁੜ ਕੇ ਜਦੋਂ ਲੁੱਟ ਖੋਹ ਲੈਂਦਾ ਉਹ ਦੂਜੇ ਵੀ ਨਾਲ ਆ ਜਾਂਦੇ ਆ। ਇਹ ਡੇਲੀ ਦਾ ਹੀ ਕੰਮ ਆ।
ਲਾਡੋਵਾਲ ਇੱਥੋਂ ਲੈ ਕੇ ਉਹ ਹੋ ਗਿਆ।
ਲਾਡੋਵਾਲ ਟੂਲ ਟੈਕਸ ਵੀ ਇਹੀ ਕੰਮ ਆ। ਇਹ ਹੋ ਗਈ ਮੋਨਾ ਹੋ ਗਈ ਜਿਹੜੀ ਗਈ ਆ, ਇਹ ਉੱਥੇ ਹੀ ਰਹਿੰਦੀ ਆ ਵਾ।
ਇਹ ਗੰਦ ਕਾਫੀ ਦੇਰ ਦੇ ਰੋਡ ਤੇ।
ਕਾਫੀ ਚਿਰ ਤੇ ਆ, ਘੱਟੋ 7-8 ਸਾਲ ਤੋਂ ਇਹੀ ਕੰਮ ਆ।
ਨਾਲੇ ਪੀਸੀਆਰ ਪੁਲਿਸ ਖੜੀ ਹੈ, ਕੈਮਰੇ
ਕੋਈ ਨਹੀਂ ਰੋਕਦਾ ਹੈਗਾ। ਇੱਥੋਂ ਤਾਂ ਆਪਣੀ ਫੈਮਿਲੀ ਨਾਲ ਲੰਘਣਾ ਔਖਾ ਹੋਇਆ ਪਿਆ ਵਾ। ਜੇ ਫੈਮਿਲੀ ਨਾਲ ਲੰਘਾਂਗੇ ਤਾਂ ਕੀ ਦਿਖਾਵਾਂਗੇ ਉਹਨਾਂ ਨੂੰ? ਲਾਡੋਵਾਲ ਟੂਲ ਟੈਕਸ ਤੋਂ ਇਹ ਭੱਟੀਆਂ ਕਲੋਨੀ ਤੱਕ ਇਹੀ ਕੰਮ ਹੁੰਦਾ। ਇਹ ਸਾਰੀ ਇੱਕ ਆ। ਇਹ ਸਾਰੀਆਂ ਜਿਹੜੀ ਗਈ ਆ ਕੁੜੀ ਕੁੱਟਦੀ ਸੀ ਇਹਨੂੰ, ਉਹ ਇਹ ਦੋ ਮੁੰਡੇ ਇਹਨਾਂ ਨਾਲ ਹੋਰ ਤਿੰਨ ਚਾਰ ਜਣੀਆਂ ਲੁੱਟ ਖੋਹਾਂ ਵੀ ਕਰਦੀਆਂ ਇਹ, ਬਿਲਕੁਲ ਕਰਦੀਆਂ ਵਾ।
ਬਾਈ ਜੀ, ਤੁਸੀਂ ਇੱਥੇ ਕੋਈ ਗੱਲ ਨਹੀਂ ਕੀਤੀ? ਕੈਮਰੇ ਲੱਗੇ
ਬਹੁਤ ਬਥੇਰਾ ਕੁਛ ਕਹਿ ਕੇ ਅਸੀਂ ਹੰਬੇ ਪਏ ਆ। ਪਤਾ ਕੀ ਹੈ, ਇਹਨਾਂ ਦਾ ਕਹਿ ਕੇ ਅਸੀਂ ਤਾਂ ਦੁਸ਼ਮਣੀਆਂ ਪਾ ਲਾਂਗੇ। ਇਹਨਾਂ ਦਾ ਅੱਜ 5 ਮਿੰਟ ਬਾਅਦ ਮੈਂ ਇੱਥੋਂ ਚੋਰ ਫੜ ਫੜ ਕੇ ਥਾਣੇ ਲੈ ਕੇ ਜਾਂਦੇ ਰਹੇ ਆ। ਆਪ ਬਾਅਦ ਚ ਬਾਹਰ ਆਈ ਆ, ਉਹ ਪਹਿਲਾਂ ਨਿਕਲਦਾ ਇਫੈਕਟ ਪੈਂਦਾ। ਕੋਈ ਬਾਪ ਧੀ ਜਾਂਦਾ, ਕੋਈ ਭੈਣ ਭਰਾ ਜਾਂਦੇ ਆ, ਦੇਖ ਕੇ ਸ਼ਰਮ ਆਉਂਦੀ। ਇਹਨਾਂ ਤੋਂ ਸ਼ਰਮ ਹੀ ਹੈ ਨਹੀਂ ਰੋਡ ਤੇ ਖੜੇ ਨੂੰ।
ਸੋ ਮੌਜੂਦ ਆ ਜਲੰਧਰ ਬਾਈਪਾਸ ਦੇ ਟੱਪਦੇ ਸਾਰੀ, ਜਿੱਥੇ ਅਕਸਰ ਇਹ ਮਲਹੋਤਰਾ ਪੈਲਸ ਦੇ ਕੋਲ ਇੱਥੇ ਧੰਦੇ ਕਰਨ ਵਾਲੀਆਂ ਅਕਸਰ ਦੇਖੀਆਂ ਜਾਂਦੀਆਂ ਨੇ। ਅਸੀਂ ਵੀ ਕਈ ਵਾਰੀ ਦੇਖੀਆਂ ਕਿ ਕੋਈ ਰਾਹਦਾਰ ਆਂਦਾ ਤੇ ਉਹਨਾਂ ਨੂੰ ਆਪਣੇ ਜਾਲ 'ਚ ਫਸਾ ਕੇ ਤੇ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲਦਾ, ਪਰ ਜਦੋਂ ਉਹਨਾਂ ਨੂੰ ਲੈ ਜਾਂਦੀਆਂ ਨੇ, ਉਹਨਾਂ ਦੇ ਜੇਬ ਤੋਂ ਪੈਸੇ ਵੀ ਕੱਢੇ ਜਾਂਦੇ ਨੇ। ਕੁਝ ਹੀ ਕਦਮਾਂ ਤੇ ਟ੍ਰੈਫਿਕ ਪੁਲਿਸ ਖੜੀ ਹੈ, ਜੋ ਕੈਮਰੇ ਦੀ ਚੈਕਿੰਗ ਵਿੱਚ ਖੜੀ ਹੈ ਕਿ ਗੱਡੀ ਕਿਹੜੀ ਤੇਜ਼ ਆ ਰਹੀ ਹੈ ਤੇ ਕਿਹੜੀ ਸਲੋ ਆ ਰਹੀ ਹੈ। ਪਰ ਕੀ ਉਹਨਾਂ ਨੂੰ ਉਸ ਕੈਮਰੇ ਨਾਲ ਇਹ ਚੀਜ਼ਾਂ ਨਹੀਂ ਦਿਖਦੀਆਂ? ਇੱਥੇ ਸੁੱਤਾ ਪਿਆ ਵਾ, ਕਿਉਂ ਨਹੀਂ ਇੱਥੇ ਇਲਾਕੇ ਸਲੇਮ ਟਾਬਰੀ ਥਾਣੇ ਦਾ ਐਸਐਚਓ ਕਿਉਂ ਨਹੀਂ ਇੱਥੇ ਕਾਰਵਾਈ ਕਰਦੇ? ਹੁਣ ਦੇਖਾਂਗੇ ਤੇ ਉੱਤੇ ਕੀ ਹੋਵੇਗਾ ਅਸਰ। ਤੁਹਾਡੇ ਅਗਰ ਇਸੇ ਹੋਰ ਵੀ ਤੁਹਾਨੂੰ ਕਿਤੇ ਨਜ਼ਰ ਆਉਂਦੀਆਂ ਨੇ, ਸਾਡੇ ਦਿੱਤੇ ਗਏ ਨੰਬਰ ਸੰਪਰਕ ਕਰੋ ਤਾਂ ਜੋ ਕਿ ਤੁਹਾਡੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਈਏ, ਪੁਲਿਸ ਪ੍ਰਸ਼ਾਸਨ ਤੱਕ ਦਿਖਾਈਏ। ਤੁਹਾਡੀ ਇਸ ਦੇ ਬਾਰੇ ਕੀ ਰਾਏ, ਕਮੈਂਟ ਆਪਣਾ ਜ਼ਰੂਰ ਸਾਂਝਾ ਕਰਦੇ ਰਹੋ। ਤਾਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਤਾਂ ਤੁਸੀਂ ਦੇਖਦੇ ਰਹੋ Punjab news24 TV channel ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਨਾਲ। ਧੰਨਵਾਦ ਜੀ, ਸ਼ੁਕਰੀਆ।